ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਜੀ ਉਸ ਅਕਾਲ ਪੁਰਖ ਦਾ ਵੀ ਜਿਹਨੇ ਸਾਡੇ 'ਚ ਇੰਨੀ ਮਤਲਬ ਸ਼ਕਤੀ ਦਿੱਤੀ, ਹਿੰਮਤ ਦਿੱਤੀ ਵੀ ਇਸ ਛੱਪੜ ਨੂੰ ਅਸੀਂ ਗਰਾਊਂਡ 'ਚ ਕਨਵਰਟ ਕੀਤਾ ਜੀ। ਤੇ ਧੰਨਵਾਦ ਕਰਦੇ ਹਾਂ MLA ਸਾਹਿਬ ਦਾ ਵੀ ਜਿਨ੍ਹਾਂ ਨੇ ਸਾਡੇ ਉਪਰਾਲੇ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਰਜਿਸਟਰਡ ਕਰਨ ਦੀ ਹਾਮੀ ਭਰੀ ਆ। ਉਮੀਦ ਕਰਦੇ ਹਾਂ ਵੀ ਮਤਲਬ ਉਹ ਆਪਦੇ ਗੱਲਾਂ ਤੇ ਮਤਲਬ ਖਰੇ ਉਤਰਨ। ਤੇ ਦੂਜੀ ਗੱਲ, ਵੇਖਣ ਵਾਲਾ ਤਾਂ ਮਾਹੌਲ ਇਹ ਆ ਜੀ ਵੀ ਲਾਸਟ ਟਾਈਮ ਇੱਧਰ ਸਾਡਾ ਪਹਿਲਾਂ ਗਰਾਊਂਡ ਸੀਗਾ ਜੀ, ਤੇ ਉਹ ਗਰਾਊਂਡ ਨੂੰ ਕਨਵਰਟ ਕਰਤਾ ਪਿਛਲੀ ਸਰਕਾਰ ਨੇ ਪਾਰਕ 'ਚ, ਤੇ ਨਾ ਤਾਂ ਉਹ ਪਾਰਕ ਰਹੀ ਆ ਤੇ ਨਾ ਉਹ ਗਰਾਊਂਡ ਰਿਹਾ ਵਾ। ਹਾਲਾਤ ਐਡੇ ਕੁ ਜ਼ਿਆਦਾ ਮਾੜੇ ਹੋ ਗਏ ਸੀ ਵੀ ਕਿੱਥੇ ਤਾਂ ਸਾਡੇ ਮਾਹੌਲ ਇੱਥੇ ਇਹ ਹੁੰਦਾ ਸੀ ਵੀ ਜਵਾਕ ਅੰਦਰ ਆ ਗਿਆ ਤੇ ਮਾਂ ਪਿਓ ਬੇਫਿਕਰਾ ਹੋ ਜਾਂਦਾ ਸੀ ਵੀ ਜਵਾਕ ਅੰਦਰ ਆ ਤੇ ਮਤਲਬ ਕੋਈ ਘਬਰਾਉਣ ਵਾਲੀ ਗੱਲ ਨਹੀਂ। ਪਰ ਕੰਡੀਸ਼ਨ ਇਸ ਸਮੇਂ ਇੱਥੇ ਇਦਾਂ ਦੀ ਆ ਵੀ ਜੇ ਕੋਈ ਚੰਗਾ ਜਵਾਕ ਇੱਧਰ ਨੂੰ ਆਉਂਦਾ ਤਾਂ ਅੰਦਰ ਡਰ ਪੈਦਾ ਹੋ ਜਾਂਦਾ ਵੀ ਯਾਰ ਕਿਤੇ ਗਲਤ ਪਾਸੇ ਨਾ ਹੋ ਜੇ, ਇੰਨਾ ਕੁ ਬੁਰਾ ਹਾਲ ਸੀਗਾ ਇੱਥੇ। ਸੋ ਉਸ ਚੀਜ਼ ਤੋਂ ਅਸੀਂ ਨਿਕਲਦੇ ਨਿਕਲਦੇ ਛੱਪੜ ਨੂੰ ਪੂਰ ਕੇ ਗਰਾਊਂਡ ਤਿਆਰ ਕੀਤੀ ਆ ਤੇ ਗਰਾਊਂਡ ਤੁਹਾਡੇ ਸਾਹਮਣੇ ਹੀ ਆ ਜੀ।
ਕਿਸ ਤਰ੍ਹਾਂ ਦਾ ਆਸ਼ਵਾਸਨ ਦਿੱਤਾ ਗਿਆ ਐਮਐਲਏ ਸਾਹਿਬ ਵੱਲੋਂ?
MLA ਸਾਹਿਬ ਕਹਿੰਦੇ ਵੀ ਇਹ ਜਿਹੜੀ ਤੁਹਾਡੀ ਜਗ੍ਹਾ ਵਾ ਇਹਨੂੰ ਅਸੀਂ ਰਜਿਸਟਰਡ ਕਰਾਂਗੇ, ਮਤਲਬ ਜਿਹੜਾ ਤੁਹਾਡਾ ਖੇਡ ਮੈਦਾਨ ਆ ਸੰਤ ਬਾਬਾ ਫਤਿਹ ਸਰ ਜੀ ਖੇਡ ਮੈਦਾਨ ਦੇ ਨਾਂ ਤੇ ਅਸੀਂ ਇਸ ਜਗ੍ਹਾ ਨੂੰ ਰਜਿਸਟਰਡ ਕਰਾਉਣ ਦੀ ਅਪੀਲ ਕੀਤੀ ਹੈ ਜੀ ਉਹਨਾਂ ਨੂੰ। ਉਹ ਹਾਮੀ ਭਰ ਕੇ ਗਏ ਆ ਵੀ ਕਹਿੰਦੇ ਜੀ ਕਰਾਂਗੇ, ਤੇ ਸਾਨੂੰ ਵੀ ਉਮੀਦ ਆ ਵੀ ਸਾਡੇ ਉਹ ਕੰਮ ਨੂੰ ਮਤਲਬ ਸੀਰੀਅਸਲੀ ਲੈਣਗੇ ਜੀ। ਜੀ ਲਾਸਟ ਟਾਈਮ ਇੱਕ ਨਿਊਜ਼ ਦੇਖੀ ਸੀ ਭਗਵੰਤ ਮਾਨ ਜੀ ਦੀ ਵੀ ਉਹਨਾਂ ਨੇ ਮਤਲਬ ਕਾਫੀ ਪਿੰਡਾਂ ਦੇ ਵਿੱਚ ਗਰਾਊਂਡਾਂ ਨਵੀਆਂ ਬਣਾਉਣ ਦੀ ਪ੍ਰੋਵੀਜ਼ਨ ਦਿੱਤੀ ਸੀ, ਛੱਪੜ ਭਰ ਕੇ ਮਤਲਬ ਵੀ ਉਹਨਾਂ ਨੇ ਕਿਹਾ ਵੀ ਛੱਪੜ ਜਿਹੜੇ ਪੁਰਾਣੇ ਛੱਪੜ ਪਏ ਉਹਨਾਂ ਨੂੰ ਬੰਦ ਕਰਕੇ ਗਰਾਊਂਡ 'ਚ ਕਨਵਰਟ ਕਰੋ। ਤਾਂ ਉਹ ਪ੍ਰੋਵੀਜ਼ਨ ਦੇ ਅਕੋਰਡਿੰਗ ਟੂ ਸਾਡੇ 'ਚ ਮਤਲਬ ਪਿੰਡ ਨਹੀਂ ਕਰਕੇ ਸ਼ਹਿਰ ਕਰਕੇ ਸਾਡੇ ਤੱਕ ਉਹ ਸਹੂਲਤ ਤਾਂ ਨਹੀਂ ਪਹੁੰਚੀ, ਪਰ ਮੇਰੇ ਕੁਛ ਮਿਲੇ NRI ਵੀਰ ਭੁਪਿੰਦਰ ਜੀ, ਦਰਸ਼ਨ ਜੀ, ਹੋਰ ਕਈ ਆ ਜਿਨ੍ਹਾਂ ਦੇ ਮੈਂ ਨਾਮ ਮਤਲਬ ਇਸ ਸਮੇਂ ਨਹੀਂ ਮਤਲਬ ਯਾਦ ਆ ਰਹੇ ਮੈਨੂੰ, ਤਾਂ ਉਹਨਾਂ ਦੇ ਉਪਰਾਲੇ ਸਦਕਾ ਅਸੀਂ ਆਪਦੇ ਲੈਵਲ ਤੇ ਇਸ ਗਰਾਊਂਡ ਨੂੰ ਤਿਆਰ ਕੀਤਾ ਜੀ। 12-13 ਲੱਖ ਰੁਪਈਆ ਮਤਲਬ ਰਫਲੀ ਜਿਹਾ ਆਈਡੀਆ ਵੱਧ ਹੀ ਹੋਊਗਾ 2-4 ਲੱਖ, ਇੰਨਾ ਕੁ ਸਾਡਾ ਆਪਦਾ ਪਰਸਨਲੀ ਇੱਥੇ ਖਰਚਾ ਆਇਆ ਵਾ। ਤਾਂ ਫੇਰ ਇਹ ਜਾ ਕੇ ਕਿਤੇ ਗਰਾਊਂਡ ਤਿਆਰ ਹੋਈ ਆ ਜੀ। ਤੇ ਫੇਰ ਵੀ ਅਸੀਂ ਧੰਨਵਾਦ ਕਰਦੇ ਹਾਂ ਵੀ ਇਸ ਗਰਾਊਂਡ ਦਾ ਉਦਘਾਟਨ MLA ਸਾਹਿਬ ਆਪਦੀ ਰਹਿੰਦੀ ਸਰਕਾਰ 'ਚ ਕਰਕੇ ਗਏ ਆ ਤੇ ਸਾਨੂੰ ਆਸ਼ਵਾਸਨ ਦੇ ਕੇ ਗਏ ਆ ਵੀ ਇਹ ਜਿਹੜੀ ਗਰਾਊਂਡ ਆ ਰਜਿਸਟਰਡ ਕਰਕੇ ਮਤਲਬ ਨੇਪਰੇ ਚਾੜੀ ਜਾਊਗੀ। ਡਰ ਸਾਨੂੰ ਇਸ ਚੀਜ਼ ਦਾ ਵੀ ਲਾਸਟ ਵਾਲੀ ਗਰਾਊਂਡ ਸਾਡੀ ਤੁਹਾਨੂੰ ਦੱਸਿਆ ਜੀ, ਲਾਸਟ ਵਾਲੀ ਸਰਕਾਰ ਨੇ ਉੱਥੇ ਪਾਰਕ ਕੱਟਤੀ ਸੀ, ਨਾ ਤਾਂ ਉਹ ਪਾਰਕ ਬਣੀ ਤੇ ਨਾ ਉਹ ਗਰਾਊਂਡ ਰਹੀ, ਵਾਰ-ਵਾਰ ਉਹ ਗੱਲ ਰਿਪੀਟ ਹੋ ਰਹੀ ਆ। ਪਰ ਧੰਨਵਾਦ ਆ ਵੀ ਇਸ ਵਾਰੀ ਇਹ ਸਾਡੀ ਗਰਾਊਂਡ ਦਾ ਮਤਲਬ ਉਦਘਾਟਨ ਕਰਕੇ ਗਏ ਆ ਵੀ ਰਜਿਸਟਰਡ ਹੋ ਜੂਗੀ ਜੀ। ਮਤਲਬ ਇਹ ਵੀ ਇੱਕ ਗੋਂਗਲੂਆਂ ਤੋਂ ਮਿੱਟੀ ਸੀ ਜੀ, ਮਤਲਬ ਸੁਪਨੇ ਤਾਂ ਐਡੇ ਕੁ ਵੱਡੇ ਦਿਖਾਏ ਗਏ ਸੀ। ਇਹ ਪਾਰਕ ਦਾ ਜਿਹੜਾ ਉਹਨਾਂ ਨੇ ਨਕਸ਼ਾ ਦਿਖਾਇਆ ਸੀ ਜਾਂ ਪਾਰਕ ਦੀਆਂ ਸਹੂਲਤਾਂ ਦਿਖਾਈਆਂ ਸੀ ਤੇ ਪਿੰਡ ਵਾਲਿਆਂ ਨੂੰ ਵੀ ਲੱਗਾ ਸੀ ਵੀ ਬਹੁਤ ਤਕੜੀ ਚੀਜ਼ ਬਣਨ ਲੱਗੀ ਇੱਥੇ, ਪਰ ਤਕੜਾ ਤਾਂ ਕੁਛ ਨਹੀਂ ਬਣਿਆ। ਤਕੜੀਆਂ ਤਾਂ ਇੱਥੇ ਬਸ ਉਹ ਸਾਡੇ ਇੱਥੇ ਟੂਰਨਾਮੈਂਟ ਆ ਜੀ, 18 ਤੋਂ ਲੈ ਕੇ 23 ਤਰੀਕ ਤੱਕ ਟੂਰਨਾਮੈਂਟ ਆ ਜੀ। ਤਾਂ ਸਾਰਿਆਂ ਨੂੰ ਮਤਲਬ ਤੁਹਾਡੇ ਜ਼ਰੀਏ ਮੈਂ ਮਤਲਬ ਬੇਨਤੀ ਕਰਦਾ ਵਾਂ ਜੀ ਇੱਥੇ ਪਹੁੰਚੋ, ਇਸ ਟੂਰਨਾਮੈਂਟ ਦਾ ਆਨੰਦ ਲਓ ਜੀ। ਕ੍ਰਿਕਟ ਦਾ ਕਾਸਕੋ ਦਾ ਟੂਰਨਾਮੈਂਟ ਆ ਜੀ, ਨਰੋਲ ਟੂਰਨਾਮੈਂਟ ਆ ਜੀ। ਤਾਂ ਪੰਜਾਬ ਦੇ ਮਤਲਬ ਹਿੱਸੇ ਦੇ ਵਿੱਚ ਸਾਡਾ ਹੀ ਨਰੋਲ ਟੂਰਨਾਮੈਂਟ ਹੁੰਦਾ ਤੇ ਜਿਹਦਾ ਨਾਮ ਵੀ ਅਸੀਂ ਬਹੁਤ ਖੁੱਲ੍ਹਾ ਡੁੱਲਾ ਰੱਖਿਆ ਵਾ ਜੀ। ਤੇ ਵੱਡੀ ਗੱਲ ਆ ਵੀ ਇੱਥੇ ਜਿਹੜਾ ਲੰਗਰ ਚੱਲਣਾ ਵਾ ਜੀ ਉਹ ਸਾਰਾ ਦਿਨ ਚੱਲਣਾ ਤੇ ਦੇਸੀ ਘਿਓ ਦਾ ਲੰਗਰ ਚੱਲਣਾ ਜੀ।
ਅੱਜ ਸਾਡੇ ਪਿੰਡ ਦੁੰਨੇਕੇ ਵਿਖੇ ਇਹਨਾਂ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਡਾਕਟਰ ਗੁਰਤੇਜ ਜੀ, ਸੁਖਦਰਸ਼ਨ ਜੀ, ਅਮਨ ਜੀ ਔਰ ਜਿੰਨੇ ਵੀ ਮੇਰੇ NRI ਵੀਰਾਂ ਨੇ, ਇੱਥੇ ਪਿੰਡ ਦੇ ਵੀਰਾਂ ਨੇ ਯੋਗਦਾਨ ਪਾਇਆ, ਬੱਬੂ ਜੀ, ਦੀਪਾ ਵੀਰ ਜੀ ਔਰ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਪਿੰਡ ਦੇ ਸਾਡੇ ਨੌਜਵਾਨ ਵੀਰਾਂ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਸੀਗੀ ਕਿ ਇੱਥੇ ਖੇਡ ਦਾ ਗਰਾਊਂਡ ਨਹੀਂ ਸੀਗਾ ਔਰ ਇਹ ਜਿਹੜੀ ਜਗ੍ਹਾ ਤੇ ਅਸੀਂ ਖੜ੍ਹੇ ਆ, ਛੱਪੜ ਦੀ ਜਗ੍ਹਾ ਸੀ, ਤਕਰੀਬਨ 3 ਏਕੜ। ਇੱਥੇ ਜਿਹੜੀ ਸਰਕਾਰ ਵੱਲੋਂ ਇਹਨਾਂ ਨੂੰ ਭਰਤ ਪਾਉਣ ਦੀ ਪਰਮਿਸ਼ਨ ਦਿੱਤੀ ਗਈ ਔਰ ਹੁਣ ਜਿਸ ਤਰ੍ਹਾਂ ਵੀਰ ਜੀ ਉਹਨਾਂ ਵੱਲੋਂ ਡਿਮਾਂਡ ਆਈ ਹੈ ਕਿ ਇਹਨਾਂ ਨੂੰ ਜਾਲੀ ਔਰ ਜਿਹੜਾ ਖੇਡ ਦਾ ਗਰਾਊਂਡ ਬਣਾ ਕੇ ਦਿੱਤਾ ਜਾਵੇ, ਉਹਦੀ ਅਸੀਂ ਜਲਦ ਜਿਹੜੀ ਹੈਗੀ ਆ ਭਰਤੀ ਪ੍ਰਕਿਰਿਆ ਸ਼ੁਰੂ ਜਿਹੜੀ ਕੰਪਲੀਟ ਹੋ ਗਈ ਹੈ। ਹੁਣ ਸਾਡੇ ਨੌਜਵਾਨ ਵੀਰਾਂ ਦੇ ਸਭ ਦੇ ਇਹਨਾਂ ਦੇ ਸਹਿਯੋਗ ਦੇ ਨਾਲ 12ਵਾਂ ਕ੍ਰਿਕਟ ਟੂਰਨਾਮੈਂਟ ਜਿਹੜਾ 18 ਤੋਂ ਲੈ ਕੇ 23 ਤਰੀਕ ਤੱਕ ਇੱਥੇ ਕਰਵਾਇਆ ਜਾ ਰਿਹਾ ਹੈ, ਸੰਤ ਬਾਬਾ ਸਰਦਾਰ ਫਤਿਹ ਸਿੰਘ ਜੀ ਔਰ ਸੰਤ ਬਾਬਾ ਗੁਰਮੀਤ ਸਿੰਘ ਜੀ ਦੇ ਸਹਿਯੋਗ ਦੇ ਨਾਲ। ਔਰ ਮੈਂ ਸਭ ਨੂੰ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਜਿਹੜੇ ਵੀਰ ਇੱਥੇ ਆ ਕੇ ਜੋ ਵੀ ਕ੍ਰਿਕਟ ਖੇਡਣ ਦੇ ਸ਼ੌਕੀਨ ਹੈਗੇ ਆ, ਪਾਰਟੀਸਪੇਟ ਕਰਨ, ਕਿਉਂਕਿ ਪਿੰਡ ਦੇ ਨੌਜਵਾਨ ਵੀਰ ਇਹ ਬੜਾ ਅਗਾਊ ਜਿਹੜੀ ਵਧੂ ਸੋਚ ਦੇ ਮਾਲਕ ਨੇ ਔਰ ਇਹ ਸਾਡੇ ਸਾਰੇ ਹੀ ਵੀਰ ਹੋਰ ਬੱਚਿਆਂ ਨੂੰ ਵੀ ਖੇਡਾਂ ਦੇ ਨਾਲ ਜੋੜਨਾ ਚਾਹੁੰਦੇ। ਔਰ Punjab ਸਰਕਾਰ ਲਗਾਤਾਰ ਜਿਵੇਂ ਖੇਡਾਂ ਵਤਨ Punjab ਦੀਆਂ, ਯੁੱਧ ਨਸ਼ਿਆਂ ਵਿਰੁੱਧ ਸਾਡੀ Punjab ਦੀ ਨੌਜਵਾਨੀ ਬਚਾਉਣ ਨੂੰ ਅਸੀਂ ਅਹਿਮ ਕਦਮ ਚੁੱਕ ਰਹੇ ਹੈਗੇ ਹਾਂ ਔਰ ਇਹੋ ਜਿਹੇ ਵੀਰਾਂ ਦੀ ਸੋਚ ਨੂੰ ਸਲਾਮ ਹੈ ਜਿਹੜੇ ਹੋਰ ਬੱਚਿਆਂ ਦੇ ਲਈ ਵੀ ਔਰ ਸਾਡੀ ਆਉਣ ਵਾਲੀ ਪੀੜ੍ਹੀ ਦੇ ਲਈ ਵੀ ਔਰ ਜਿਹੜੇ Punjab ਦੇ ਸਾਡੇ ਆਲੇ ਦੁਆਲੇ ਦੇ ਜਿੰਨੇ ਵੀ ਨੌਜਵਾਨ ਵੀਰ ਆ, ਉਹਨਾਂ ਨੂੰ ਮੋਟੀਵੇਟ ਕਰ ਰਹੇ ਔਰ ਸਹੀ ਦਿਸ਼ਾ ਦਿਖਾ ਰਹੇ ਆ। ਮੇਰੇ ਤੋਂ ਵੱਲੋਂ ਔਰ ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇਹਨਾਂ ਵੀਰਾਂ ਨੂੰ ਬਹੁਤ ਬਹੁਤ ਵਧਾਈਆਂ ਔਰ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਜੀ ਜਿਹੜਾ ਭਰਤ ਪਾਉਣ ਦਾ ਜਿਹੜੀ ਸੀਗੀ ਇਹਨਾਂ ਦੀ ਪ੍ਰਕਿਰਿਆ ਕੰਪਲੀਟ ਹੋ ਚੁੱਕੀ ਹੈ। ਇੱਥੇ ਇਹਨਾਂ ਨੇ ਟੈਂਪਰੇਰੀ ਜਿਹੜਾ ਖੇਡਣ ਦੇ ਲਈ ਬਣਾਇਆ। ਹੁਣ ਅਸੀਂ Punjab ਸਰਕਾਰ ਵੱਲੋਂ ਇਹਨਾਂ ਨੂੰ ਜੋ ਵੀ ਇਹਨਾਂ ਦੀ ਡਿਮਾਂਡ ਹੈ, ਚਾਹੇ ਕ੍ਰਿਕਟ ਦਾ ਸਟੇਡੀਅਮ ਚਾਹੀਦਾ ਜਾਂ ਹੋਰ ਜਿੰਨੀ ਵੀ ਚਾਹੀਦੀਆਂ, ਕਿਉਂਕਿ 3 ਏਕੜ ਜਗ੍ਹਾ ਹੈਗੀ ਹੈ, ਇੱਥੇ ਪ੍ਰੋਪਰ ਇੱਕ ਖੇਡ ਦਾ ਗਰਾਊਂਡ ਬਣ ਸਕਦਾ, ਕਿਉਂਕਿ ਇਹ ਜਿਹੜੀ ਜਗ੍ਹਾ ਹੈ ਇਹ ਕਾਰਪੋਰੇਸ਼ਨ ਦੇ ਹਦੂਦ ਦੇ ਵਿੱਚ ਆਉਂਦੀ ਹੈ। ਸੋ ਜਿਸ ਤਰ੍ਹਾਂ ਅਸੀਂ ਪਿੰਡਾਂ ਦੇ ਵਿੱਚ ਤੁਸੀਂ ਦੇਖਿਆ ਪਿਛਲੇ ਦਿਨੀ ਅਸੀਂ 39 ਪਿੰਡਾਂ ਦੇ ਵਿੱਚ ਖੇਡ ਦੇ ਮੈਦਾਨਾਂ ਦੀ ਜਿਹੜੀ ਪਾ ਕੇ ਭੇਜਿਆ ਸੀਗਾ, ਤਾਂ 39 ਪਿੰਡਾਂ ਦੇ ਵਿੱਚ ਸਾਡੇ ਖੇਡ ਦੇ ਆਧੁਨਿਕ ਜਿਹੜੇ ਗਰਾਊਂਡ ਬਣ ਰਹੇ ਆ। ਉਸੇ ਤਰ੍ਹਾਂ ਇਹਦਾ ਵੀ ਅਸੀਂ ਜਿਹੜਾ ਹੈਗਾ ਮਤਾ ਪਾ ਕੇ ਇਸ ਨੂੰ ਵੱਧ ਤੋਂ ਵੱਧ ਗ੍ਰਾਂਟ ਦਿੱਤੀ ਜਾਏਗੀ ਤਾਂ ਕਿ ਇੱਥੇ ਸਾਰੀਆਂ ਸਹੂਲਤਾਂ ਮਿਲ ਸਕਣ, ਕਿਉਂਕਿ ਬਹੁਤ ਅੱਛਾ ਇਨਵਾਇਰਮੈਂਟ ਆ, ਬਹੁਤ ਅੱਛਾ ਆਲੇ ਦੁਆਲੇ ਦਾ ਜਿਹੜਾ ਸਾਡਾ ਹੈਗਾ ਸਾਰਾ ਬਹੁਤ ਅੱਛਾ ਔਰ ਬੜਾ ਸ਼ਾਂਤ ਮਾਹੌਲ ਹੈ। ਸੋ ਸਰਕਾਰ ਵੱਲੋਂ ਔਰ ਕਾਰਪੋਰੇਸ਼ਨ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਏਗਾ। ਜਿਹੜੀ ਪਰਮਿਸ਼ਨ ਸੀਗੀ ਜੀ ਭਰਤ ਪਾਉਣ ਦੀ, ਉਹ ਸਰਕਾਰ ਵੱਲੋਂ ਦਵਾ ਦਿੱਤੀ ਗਈ ਸੀਗੀ, ਕਿਉਂਕਿ ਸਾਡੇ ਕੋਲ ਆਇਆ ਸੀ ਇਸਦਾ, ਕਿਉਂਕਿ ਇਹ ਜਿਹੜਾ ਛੱਪੜ ਸੀਗਾ ਯੂਜ਼ ਦੇ ਵਿੱਚ ਨਹੀਂ ਆ ਰਿਹਾ ਸੀਗਾ। ਇਸ ਕਰਕੇ ਇਹਨਾਂ ਪਿੰਡ ਵਾਸੀਆਂ ਨੂੰ ਵੀਰਾਂ ਦੀ ਮੰਗ ਨੂੰ ਦੇਖਦੇ ਹੋਏ ਸਰਕਾਰ ਵੱਲੋਂ ਪਰਮਿਸ਼ਨ ਦਵਾਈ ਗਈ। ਭਰਤ ਪਾਉਣ ਦੀ ਜਿਹੜੀ ਹੈਗੀ ਆ ਉਹ ਕੋਈ ਵੀ ਕਿਸੇ ਤਰ੍ਹਾਂ ਦੇ ਫੰਡਸ ਸਰਕਾਰ ਵੱਲੋਂ, ਤੁਹਾਨੂੰ ਵੀ ਸਭ ਨੂੰ ਪਤਾ ਹੈ, ਉਹ ਨਹੀਂ ਹੁੰਦੇ, ਬਟ ਗਰਾਊਂਡ ਬਣਾਉਣ ਦੇ ਲਈ ਔਰ ਇਸ ਦੇ ਉੱਤੇ ਹੁਣ ਜਿੰਨਾ ਵੀ ਕੰਮ ਹੋਣਾ ਇਹਦੇ ਲਈ ਅਸੀਂ ਵੱਧ ਤੋਂ ਵੱਧ ਫੰਡਸ ਦੇਵਾਂਗੇ ਔਰ ਇਨਸ਼ੋਰ ਕਰਾਂਗੇ ਕਿ ਜਿਹੜੇ ਫੰਡਸ ਹੈਗੇ ਉਹਨਾਂ ਦੀ ਸਹੀ ਵਰਤੋਂ ਹੋਵੇ ਔਰ ਬੱਚਿਆਂ ਨੂੰ ਅੱਛਾ ਗਰਾਊਂਡ ਬਣਾ ਕੇ ਦਿੱਤਾ ਜਾਵੇ।
ਜਿਹੜਾ ਸਰਕਾਰ, Punjab ਸਰਕਾਰ ਵੱਲੋਂ, ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਜੰਗ Punjab ਦੇ ਵਿੱਚ ਛੇੜੀ ਗਈ ਹੈ। ਪਹਿਲਾਂ ਤਾਂ ਪਹਿਲੀ ਸਰਕਾਰ ਹੈ ਜਿਹਨੇ ਇਹ ਯੁੱਧ ਦਾ ਆਗਾਜ਼ ਕੀਤਾ ਸੀ ਔਰ ਬਹੁਤ ਅੱਛੇ ਰਿਜ਼ਲਟ ਆਏ। ਦੂਸਰੀ ਸਭ ਤੋਂ ਵੱਡਾ ਸਹਿਯੋਗ ਉਸ ਦੇ ਵਿੱਚ, ਕਿਉਂਕਿ ਇੱਕ ਡਾਕਟਰ ਹੋਣ ਦੇ ਨਾਤੇ ਮੈਨੂੰ ਪਤਾ ਹੈ ਕਿ ਸਭ ਤੋਂ ਵੱਡਾ ਸਹਿਯੋਗ ਸਾਡੇ ਆਲੇ ਦੁਆਲੇ ਦਾ, ਸਾਡੇ ਨਾਲ ਜਿਹੜੇ ਰਹਿੰਦੇ ਆ ਉਹਨਾਂ ਦਾ, ਸਾਡੇ ਫੈਮਿਲੀ ਮੈਂਬਰਸ ਦਾ ਹੁੰਦਾ। ਸੋ ਇਹ ਵੀਰਾਂ ਨੇ ਜਿਹੜਾ ਇਹ ਉਪਰਾਲਾ ਕੀਤਾ, ਇਹ ਮੈਂ ਕਹੂੰਗੀ ਸ਼ਲਾਘਾਯੋਗ ਹੈ ਔਰ ਸਲੂਟ ਕਰਦੇ ਹਾਂ ਅਸੀਂ ਇਹੋ ਜਿਹੀ ਸਲਾਮ ਨੂੰ। ਅਗਰ ਇੱਦਾਂ ਦੇ ਨੌਜਵਾਨ ਪੀੜ੍ਹੀ ਸਾਡੀ ਹਰ ਪਿੰਡ ਦੇ ਵਿੱਚ, ਹਰ ਵਾਰਡ ਦੇ ਵਿੱਚ ਹੋਵੇ, ਤਾਂ ਉਹ ਸਾਡੇ ਜਿਹੜੇ ਬੱਚੇ ਗਲਤ ਦਿਸ਼ਾ ਦੇ ਵਿੱਚ ਵੀ ਜਾ ਰਹੇ ਆ, ਉਹਨਾਂ ਦੇ ਕੰਨ ਫੜ ਕੇ ਵੀ ਉਹਨਾਂ ਨੂੰ ਸਹੀ ਦਿਸ਼ਾ ਦੇ ਵਿੱਚ ਲੈ ਕੇ ਜਾ ਸਕਦੇ ਆ। ਔਰ ਇੱਦਾਂ ਦੇ ਨੌਜਵਾਨ ਸਾਨੂੰ ਅਸੀਂ ਲੰਮੀ ਉਮਰ ਦੀ ਇਹਨਾਂ ਦੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੇ ਹੋਰ ਬੱਚਿਆਂ ਨੂੰ ਵੀ, ਆਪ ਨੂੰ ਵੀ ਔਰ ਹੋਰ ਬੱਚਿਆਂ ਨੂੰ ਵੀ ਜਿਹੜੇ ਹੈਗੀ ਸਹੀ ਸੇਧ ਦੇਣ।